ਬਾਬਾ ਦੀਪ ਸਿੰਘ ਜੀ ਤੁਹਾਡੇ ਨਾਲ ਹੈ, ਹਰ ਵੇਲੇ ਨਾਲ ਹੈ, ਹਰ ਸਾਹ ਦੇ ਨਾਲ ਰਾਖੀ ਕਰ ਰਹੇ ਤੁਹਾਡੀ। ਸਾਰੀਆਂ ਟੈਨਸ਼ਨਾਂ ਖਤਮ ਆ ਹੁਣ। ਬਾਬਾ ਦੀਪ ਸਿੰਘ ਦਾ ਨਾਮ ਲੈਂਦੇ ਰਹੋ, ਡਰ ਆਪਣੇ ਆਪ ਖਤਮ ਹੋਈ ਜਾਣੇ ਆ, ਸਾਰੇ ਰਸਤੇ ਖੁੱਲੀ ਜਾਣੇ ਜੇ।
ਸੱਚੀ ਗੱਲ ਜੇ, ਆਪਣੇ ਤੇ ਬੀਤੀ ਦੱਸ ਰਿਹਾ ਤੁਹਾਨੂੰ ਮੈਂ। ਪੂਰਾ ਭਰੋਸਾ ਰੱਖੋਗੇ ਨਾ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ, ਤੁਹਾਨੂੰ ਇੱਥੇ ਕੋਈ ਵੀ ਸਮਾਂ ਤੋੜ ਹੀ ਨਹੀਂ ਸਕੇਗਾ। ਕੋਈ ਫਰਕ ਨਹੀਂ ਪੈਂਦਾ ਜਿੱਦਾਂ ਦੀ ਮਰਜ਼ੀ ਘੜੀ ਚੱਲਦੀ ਹੋਵੇ। ਮੈਂ ਕਹਿੰਦਾ ਹੱਦੋਂ ਵੱਧ ਵੀ ਔਖੇ ਰਾਹ ਆ ਗਏ ਹੋਣ ਜ਼ਿੰਦਗੀ 'ਚ, ਕੱਲੇ ਕੱਲੇ ਬੰਦੇ ਨੇ ਤੁਹਾਡੀ ਬਾਂਹ ਛੱਡਤੀ ਹੋਵੇ, ਸਾਰੇ ਯਾਰ ਦੋਸਤ ਪਿੱਛੇ ਹਟ ਗਏ ਹੋਣ ਕਿ ਆਪਾਂ ਨਹੀਂ ਇਹਦੇ ਨਾਲ ਰਹਿਣਾ, ਇਹ ਤਾਂ ਬਹੁਤ ਹੀ ਦੁੱਖਾਂ ਦੇ ਸਮੇਂ 'ਚ ਪੈ ਗਿਆ। ਇੰਨੇ ਔਖੇ ਰਾਹਾਂ 'ਚ ਜੇ ਤੁਹਾਡੀ ਕੋਈ ਬਾਂਹ ਫੜੇਗਾ ਨਾ, ਤੇ ਉਹ ਬਾਬਾ ਦੀਪ ਸਿੰਘ ਜੀ ਹੋਣਗੇ। ਤੁਹਾਨੂੰ ਦਿਲੀ ਵਿਸ਼ਵਾਸ ਹੋਣਾ ਚਾਹੀਦਾ ਜੇ, ਕੁਛ ਨਹੀਂ ਮੰਗਣਾ ਹੋਰ, ਬਸ ਇਹੋ ਹੀ ਕਹੀ ਜਾਣਾ ਕਿ ਮੇਰਾ ਮਾਲਕ ਮੈਨੂੰ ਬਚਾਏਗਾ, ਕੁਛ ਨਹੀਂ ਹੁੰਦਾ, ਸਭ ਠੀਕ ਹੋ ਜਾਏਗਾ। ਹੋਰ ਕੁਛ ਤੁਹਾਨੂੰ ਮੰਗਣ ਦੀ ਲੋੜ ਹੀ ਨਹੀਂ ਹੈਗੀ। ਸਵੇਰੇ ਉੱਠਦੇ ਅੱਖਾਂ 'ਚ ਭਾਵੇਂ ਹੰਝੂ ਵੀ ਆ ਰਿਹਾ, ਰੋਣਾ ਨਿਕਲ ਰਿਹਾ, ਦੋਵੇਂ ਹੱਥ ਜੋੜ ਕੇ ਆਪਣੇ ਗੁਰੂ ਦੇ ਅੱਗੇ ਬਹਿ ਜਾਣਾ ਕਿ ਕੋਈ ਗੱਲ ਨਹੀਂ ਰੱਬਾ, ਮੈਨੂੰ ਪਤਾ ਮੇਰੇ ਤੇ ਬਹੁਤ ਔਖਾ ਸਮਾਂ ਆਇਆ, ਪਰ ਮੈਨੂੰ ਇਹ ਵੀ ਪਤਾ ਕਿ ਤੂੰ ਮੈਨੂੰ ਬਚਾ ਲੈਣਾ। ਮੈਨੂੰ ਇਹ ਵੀ ਪਤਾ ਕਿ ਮੇਰੀ ਬੇੜੀ ਇਹ ਤੂਫਾਨਾਂ ਦੇ ਵਿੱਚ ਬੁਰੀ ਤਰ੍ਹਾਂ ਫਸੀ ਹੋਈ ਹੈ, ਅੱਗੇ ਪਿੱਛੇ ਉਹ ਚਾਰੋਂ ਪਾਸਿਓਂ ਮੁਸ਼ਕਲਾਂ ਆਈਆਂ, ਪਰ ਦਿਲ ਮੇਰੇ ਨੂੰ ਇਹ ਵੀ ਭਰੋਸਾ ਪੱਕਾ ਕਿ ਮਾਲਕਾ ਤੂੰ ਕੋਈ ਨਾ ਕੋਈ ਕਰਾਮਾਤ ਕਰੇਗਾ, ਤੂੰ ਕੁਛ ਨਾ ਕੁਛ ਕਰਕੇ ਮੈਨੂੰ ਬਚਾ ਹੀ ਲਏਗਾ, ਤੂੰ ਮੇਰੀ ਬਾਂਹ ਨਹੀਂ ਛੱਡੇਗਾ, ਭਾਵੇਂ ਸਾਰੀ ਦੁਨੀਆ ਮੈਨੂੰ ਧੋਖਾ ਦੇ ਦੇਗੀ, ਤੂੰ ਨਹੀਂ ਮੇਰਾ ਸਾਥ ਛੱਡੇਗਾ ਕਦੇ। ਇੰਨਾ ਜ਼ਿਆਦਾ ਭਰੋਸਾ ਰੱਖੋਗੇ ਨਾ ਗੁਰੂ ਤੇ, ਤੇ ਫਿਰ ਗੁਰੂ ਨੇ ਤੁਹਾਨੂੰ ਕੁਛ ਵੀ ਨਹੀਂ ਹੋਣ ਦੇਣਾ। ਤੁਹਾਡੀ ਕਿਸਮਤ 'ਚ ਭਾਵੇਂ ਜੋ ਮਰਜ਼ੀ ਹੋਵੇ, ਕੋਈ ਫਰਕ ਨਹੀਂ ਜੇ ਪੈਂਦਾ। ਗੁਰੂ ਜੋ ਚਾਹੇਗਾ ਉਹੀ ਹੋਏਗਾ। ਫਿਰ ਕਿਸਮਤ ਮੁਕੱਦਰ ਆਪਣੇ ਆਪ ਪਿੱਛੇ ਹੋ ਜਾਂਦੀ ਹੈ, ਕਿਉਂਕਿ ਜਦੋਂ ਉਹ ਆਪਣੇ ਭਗਤਾਂ ਦੇ ਕਾਰੇ ਕਰਾਉਣ ਤੇ ਆ ਜਾਂਦਾ ਨਾ, ਜਦੋਂ ਉਹ ਚਾਹੁੰਦਾ ਕਿ ਮੈਂ ਆਪਣੇ ਬੱਚੇ ਨੂੰ ਕੁਛ ਨਹੀਂ ਹੋਣ ਦੇਣਾ, ਤਾਂ ਫਿਰ ਉਹ ਦੁਨੀਆ ਇੱਧਰ ਦੀ ਉੱਧਰ ਕਰ ਦਿੰਦਾ ਜੇ। ਇਸ ਲਈ ਘਬਰਾਉਣਾ ਨਹੀਂ ਕਦੇ ਵੀ ਹਾਲਾਤ ਵੇਖ ਕੇ। ਬੰਦਾ ਪੱਕਾ ਵਿਸ਼ਵਾਸ ਲੈ ਕੇ ਆਵੇ ਕਿ ਮੈਨੂੰ ਬਾਬਾ ਦੀਪ ਸਿੰਘ ਦੇ ਦਰਬਾਰ ਜਾ ਕੇ ਆਪਣੇ ਸਵਾਲਾਂ ਦੇ ਸਾਰੇ ਜਵਾਬ ਮਿਲ ਜਾਣੇ ਆ, ਬਾਬਾ ਦੀਪ ਸਿੰਘ ਨੇ ਮੇਰੇ ਸਾਰੇ ਦੁੱਖ ਦੂਰ ਕਰ ਦੇਣੇ ਆ। ਭਰੋਸਾ ਲੈ ਕੇ ਤੁਰੇ ਬੰਦਾ ਘਰੋਂ ਕਿ ਬਾਬਾ ਦੀਪ ਸਿੰਘ ਜੀ ਚਾਹਣ ਤੇ ਕੁਛ ਵੀ ਹੋ ਸਕਦਾ, ਕੁਛ ਵੀ ਨਾਮੁਮਕਿਨ ਨਹੀਂ ਹੈਗਾ। ਤੇ ਫਿਰ ਪੱਕੀ ਗੱਲ ਹੈ, ਤੁਸੀਂ ਜੋ ਵੀ ਸੋਚਿਆ ਹੋਏਗਾ ਨਾ, ਜਿਹੜੀ ਚੀਜ਼ ਤੁਹਾਨੂੰ ਤੰਗ ਕਰ ਰਹੀ ਹੋਏਗੀ, ਦਿਮਾਗ 'ਚ ਬਾਰ-ਬਾਰ ਟੈਨਸ਼ਨਾਂ ਆ ਰਹੀਆਂ ਹੋਣਗੀਆਂ, ਉਹਦਾ ਹੱਲ ਆਪਣੇ ਆਪ ਹੀ ਬਾਬਾ ਦੀਪ ਸਿੰਘ ਦੇ ਦਰਬਾਰ ਜਾ ਕੇ ਤੁਹਾਨੂੰ ਮਿਲ ਜਾਏਗਾ। ਮੈਂ ਕਹਿੰਦਾ ਜੀ, ਤੁਸੀਂ ਇੱਕ ਵਾਰ ਆਇਓ ਭਰੋਸਾ ਰੱਖ ਕੇ, ਤੁਹਾਡੇ ਮਨ ਨੂੰ ਇੰਨਾ ਸਕੂਨ ਮਿਲ ਜਾਏਗਾ ਨਾ, ਤੁਹਾਡਾ ਵਾਪਸ ਜਾਣ ਦਾ ਮਨ ਨਹੀਂ ਕਰਨਾ। ਸਾਡੀ ਤਾਂ ਆਪਣੀ ਗੱਲ ਆ, ਜਦੋਂ ਬਾਬਾ ਦੀਪ ਸਿੰਘ ਦੇ ਦਰਬਾਰ 'ਚ ਚੱਲ ਜਾਈਏ ਨਾ, ਘਰ ਨਹੀਂ ਜੇ ਵਾਪਸ ਆਉਣ ਦਾ ਦਿਲ ਕਰਦਾ। ਸਾਡਾ ਘਰ ਇਹੋ ਹੀ ਹੈ। ਇੱਥੇ ਆ ਕੇ ਤਾਂ ਫਿਕਰਾਂ ਕੀ ਹੁੰਦੀਆਂ, ਇਹ ਵੀ ਨਹੀਂ ਯਾਦ ਰਹਿੰਦਾ ਜੇ। ਜਿੰਨੀ ਮਰਜ਼ੀ ਟੈਨਸ਼ਨ ਦਿਮਾਗ ਤੇ ਹੋਵੇ, ਤੁਹਾਡੇ ਮਨ 'ਚ ਹੌਲ ਪੈਂਦੇ ਹੋਣ ਕਿ ਇਹ ਕਿੱਦਾਂ ਹੋਣਾ, ਉਹ ਕਿੱਦਾਂ ਹੋਏਗਾ, ਕੋਈ ਐਸੀ ਘੜੀ 'ਚ ਫਸੇ ਹੋਵੋ, ਬਾਬਾ ਦੀਪ ਸਿੰਘ ਦੇ ਦਰਬਾਰ ਇੱਕ ਵਾਰੀ ਚੱਲ ਜਾਓਗੇ ਨਾ, ਤੁਹਾਨੂੰ ਅੰਦਰੋਂ ਇੰਨੀ ਸ਼ਕਤੀ ਮਹਿਸੂਸ ਹੋਣੀ ਹੈ, ਤੁਹਾਡੇ ਸਾਰੇ ਡਰ ਖਤਮ ਹੋ ਜਾਣੇ ਆ। ਬਾਬਾ ਦੀਪ ਸਿੰਘ ਨੇ ਇੱਕ ਪਲ 'ਚ ਤੁਹਾਡੀ ਕਿਸਮਤ ਬਦਲਣੀ ਹੈ। ਇਹ ਗੱਲ ਯਾਦ ਰੱਖਣਾ, ਘਬਰਾਉਣਾ ਨਹੀਂ ਕਦੇ ਵੀ ਸੋਚ ਕੇ ਅੱਗੇ ਦਾ। ਬੜੇ ਬੜੇ ਸਮੇਂ ਆ ਜਾਂਦੇ ਹੁੰਦੇ ਆ, ਸਾਰਿਆਂ ਦੇ ਆਉਂਦੇ ਆ। ਔਖੇ ਸਮੇਂ 'ਚ ਸਾਰਿਆਂ ਨੂੰ ਗੁਜ਼ਰਨਾ ਪੈਂਦਾ, ਪਰ ਕਦੇ ਵੀ ਆਪਣੇ ਆਪ ਨੂੰ ਕਮਜ਼ੋਰ ਨਹੀਂ ਪਾਉਣਾ। ਰਿਸ਼ਤੇਦਾਰ ਦੋਸਤ ਬਾਹਾਂ ਛੱਡਣ ਦੇ, ਕੋਈ ਗੱਲ ਨਹੀਂ, ਛੱਡਣ ਦੋ।
ਤੁਹਾਨੂੰ ਮਾਲਕ ਨੇ ਸਾਰਿਆਂ ਦਾ ਵੈਸੇ ਹੀ ਚਿਹਰਾ ਦਿਖਾ ਦਿੱਤਾ ਕਿ ਇੱਥੇ ਸਾਰੇ ਸੁੱਖ ਦੇ ਸਾਥੀ ਆ, ਦੁੱਖ 'ਚ ਤੇਰੇ ਨਾਲ ਕਿਸੇ ਨੇ ਨਹੀਂ ਖਲੋਣਾ। ਇਹ ਤਾਂ ਕਦੇ ਭੁੱਲ ਕੇ ਸੋਚਣਾ ਹੀ ਨਹੀਂ ਕਿ ਮੈਂ ਇਕੱਲਾ ਪਿਆ ਗਿਆ, ਮੇਰਾ ਤਾਂ ਕੋਈ ਯਾਰ ਦੋਸਤ ਨਹੀਂ ਹੈਗਾ, ਰਿਸ਼ਤੇਦਾਰ ਨਹੀਂ ਹੈਗੇ, ਮੈਨੂੰ ਸਾਰੀ ਦੁਨੀਆ ਨੇ ਇਕੱਲਾ ਛੱਡਤਾ। ਉਹ ਤੁਹਾਨੂੰ ਇਕੱਲਾ ਨਹੀਂ ਛੱਡਿਆ, ਤੁਹਾਨੂੰ ਰੱਬ ਨੇ ਆਪਣੇ ਕੋਲ ਰੱਖਿਆ। ਉਹ ਬੈਠਾ ਤੁਹਾਡੇ ਨਾਲ, ਐਡੀ ਵੱਡੀ ਮਾਲਕ ਦੀ ਸ਼ਕਤੀਆਂ ਤੁਹਾਡੇ ਵਿੱਚ ਹੈ। ਤੁਸੀਂ ਗੁਰੂ ਨੂੰ ਬੜੇ ਪਿਆਰੇ ਹੋ, ਤੇ ਜਿਹੜੇ ਉਹਨੂੰ ਪਿਆਰੇ ਹੁੰਦੇ ਨਾ, ਫਿਰ ਉਹ ਭੀੜ ਚੋਂ ਵੱਖਰੇ ਹੀ ਹੁੰਦੇ ਆ। ਤੁਹਾਨੂੰ ਉਹਨੇ ਆਪ ਸਾਂਭਿਆ ਹੋਇਆ, ਫਿਕਰ ਨਹੀਂ ਕਰਨੀ ਕਿੱਦਾਂ ਹੋਣਾ ਸਭ ਕੁਝ, ਸਭ ਕੁਝ ਉਹਨੇ ਕਰਨਾ ਜੇ, ਇਹ ਗੱਲ ਯਾਦ ਰੱਖਣਾ। ਤੇ ਇੱਕ ਦਿਨ ਐਸਾ ਸਵੇਰੇ ਆਏਗਾ, ਤੁਹਾਡੇ ਸਾਰੇ ਕੰਮ ਆਪਣੇ ਆਪ ਬਣੇ ਹੋਣਗੇ ਤੇ ਤੁਹਾਡੀ ਅੱਖਾਂ 'ਚ ਪਾਣੀ ਹੋਏਗਾ ਕਿ ਮਾਲਕਾ, ਮੈਂ ਤਾਂ ਸੋਚਦਾ ਸੀ ਕਿ ਹੁਣ ਨਹੀਂ ਹੋ ਸਕਦਾ ਕੁਝ ਵੀ, ਮੈਂ ਜਿੱਥੇ ਪੂਰੀ ਹਾਰ ਮੰਨ ਚੁੱਕਾ ਸੀ, ਪਰ ਤੂੰ ਉੱਥੇ ਵੀ ਮੇਰੀ ਲਾਜ ਰੱਖ ਲਈ, ਮੇਰੀ ਇੱਜ਼ਤ ਬਚਾ ਲਈ ਤੂੰ। ਦੇਖਣਾ ਤੁਸੀਂ, ਬਹੁਤ ਵਧੀਆ ਕਰਨਾ ਉਹਨੇ ਤੁਹਾਡੇ ਨਾਲ। ਸੱਚੇ ਦਿਲੋਂ ਬਾਬਾ ਦੀਪ ਸਿੰਘ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖੋ,
ਕਿਉਂਕਿ ਬਾਬਾ ਦੀਪ ਸਿੰਘ ਦਾ ਨਾਮ ਖਜ਼ਾਨਿਆਂ ਦੀ ਚਾਬੀ ਹੈ। ਕਦੇ ਜ਼ਿੰਦਗੀ 'ਚ ਦੁੱਖ ਆ ਗਈ, ਬਿਮਾਰੀ ਆ ਗਈ, ਤਕਲੀਫ ਆ ਗਈ ਕੋਈ, ਜਿੱਥੇ ਸਾਰਿਆਂ ਨੇ ਤੁਹਾਡਾ ਪੱਲਾ ਛੱਡਤਾ, ਸਾਰੇ ਪਿੱਛੇ ਹੋ ਗਏ ਹੈ, ਕੋਈ ਬਾਂਹ ਨਹੀਂ ਫੜ ਕੇ ਰਾਜੀ ਤੁਹਾਡੀ, ਉਸ ਵਕਤ ਆਪਣੀ ਬੰਦਗੀ ਬਾਬਾ ਦੀਪ ਸਿੰਘ ਜੀ ਵੱਲ ਲੈ ਜਾਓ। ਅੱਖਾਂ ਬੰਦ ਕਰਕੇ ਮਨ 'ਚ ਹੀ ਨਾਮ ਲੈਂਦੇ ਰਹੋ, ਮਨ 'ਚ ਹੀ ਯਾਦ ਕਰਦੇ ਰਹੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਫੇਰ ਦੇਖਣਾ ਤੁਹਾਡੀਆਂ ਮੁਸ਼ਕਲਾਂ ਕਿਵੇਂ ਪਿੱਛੇ ਹੁੰਦੀਆਂ। ਬਾਬਾ ਦੀਪ ਸਿੰਘ ਜੀ ਜਦੋਂ ਤੁਹਾਡੀ ਰਾਖੀ ਕਰਨ ਤੇ ਆ ਗਏ ਨਾ, ਤੇ ਕੋਈ ਕੁਛ ਵੀ ਨਹੀਂ ਵਿਗਾੜ ਸਕਦਾ। ਕੋਈ ਮਾੜਾ ਸਮਾਂ ਵੀ ਆਇਆ ਸਿਰ ਤੇ, ਉਹ ਆਪਣੇ ਆਪ ਹੀ ਪਿੱਛੇ ਹੋ ਜਾਣਾ ਕਿ ਇਹਦੀ ਰੱਖਿਆ ਤਾਂ ਬਾਬਾ ਦੀਪ ਸਿੰਘ ਜੀ ਕਰਨ ਦੇ, ਮੈਂ ਕੁਛ ਨਹੀਂ ਵਿਗਾੜ ਸਕਦਾ ਇਹਦਾ। ਬਾਬਾ ਦੀਪ ਸਿੰਘ ਨੂੰ ਯਾਦ ਕਰਦੇ ਰਹੋ, ਸੁੱਖਾਂ ਦੇ ਖਜ਼ਾਨੇ ਆਪੇ ਆਈ ਜਾਣੇ ਘਰ 'ਚ, ਖੁਸ਼ੀਆਂ ਦਾ ਹਿਸਾਬ ਨਹੀਂ ਰਹਿਣਾ ਜ਼ਿੰਦਗੀ 'ਚ, ਇੰਨੀਆਂ ਖੁਸ਼ੀਆਂ ਭੇਜ ਦੇਣੀਆਂ ਤੁਹਾਡੇ ਘਰ 'ਚ ਬਾਬਾ ਜੀ ਨੇ। ਸੱਚੇ ਮਨ ਨਾਲ ਪਿਆਰ ਕਰਦੇ ਹੋ ਨਾ ਬਾਬਾ ਦੀਪ ਸਿੰਘ ਦੇ ਨਾਲ, ਤਾਂ ਦੇਖਣਾ ਤੁਹਾਡੀ ਜ਼ਿੰਦਗੀ 'ਚ ਕਦੇ ਵੀ ਬਰਕਤਾਂ ਨਹੀਂ ਮੁੱਕਣਗੀਆਂ, ਕਦੇ ਤੁਹਾਡੀ ਜ਼ਿੰਦਗੀ 'ਚ ਕਿਸੇ ਚੀਜ਼ ਦੀ ਥੋੜ ਨਹੀਂ ਆਏਗੀ। ਰੋਟੀ ਪਾਣੀ ਦੀ ਫਿਕਰ ਨਾ ਕਰੋ, ਉਹ ਪਰਮਾਤਮਾ ਨੇ ਆਪੇ ਬਣਾਇਆ ਸਭ ਕੁਝ, ਉਹਨੇ ਤੁਹਾਡੀ ਜ਼ਿੰਦਗੀ 'ਚ ਸਭ ਕੁਝ ਭੇਜ ਦੇਣਾ ਆਪੇ ਹੀ। ਤੁਹਾਨੂੰ ਤੇ ਸੋਚਣ ਦੀ ਲੋੜ ਹੀ ਨਹੀਂ ਹੈਗੀ, ਕੋਈ ਡਰਨ ਦੀ ਲੋੜ ਨਹੀਂ, ਕੋਈ ਪਰਵਾਹ ਨਾ ਕਰੋ ਦੁਨੀਆ ਦੀ, ਕੀ ਕਹਿੰਦੀ ਦੁਨੀਆ। ਦੁਨੀਆ ਮਿਹਣੇ ਦਿੰਦੀ ਨਾ ਤੁਹਾਨੂੰ ਅੱਜ ਤੁਹਾਡੇ ਮਾੜੇ ਸਮੇਂ ਦੇ, ਕੋਈ ਗੱਲ ਨਹੀਂ, ਫਿਕਰ ਨਾ ਕਰੋ, ਉਸ ਮਾਲਕ ਨੇ ਆਪੇ ਜਵਾਬ ਦੇ ਦੇਣੇ, ਉਹਨੇ ਆਪੇ ਸਾਂਭ ਲੈਣਾ ਸਭ ਕੁਝ। ਤੁਹਾਡੀ ਜ਼ਿੰਦਗੀ ਆਪਣੇ ਆਪ ਸਹੀ ਕਰੇਗਾ, ਉਹ ਸਭ ਕੁਝ ਭੇਜੇਗਾ ਤੁਹਾਡੀ ਜ਼ਿੰਦਗੀ 'ਚ। ਧੰਨ ਧੰਨ ਬਾਬਾ ਦੀਪ ਸਿੰਘ ਜੀ।